ਸਾਲ 1919 ਚ ਵਾਪਰੇ ਜਲਿਆਂਵਾਲੇ ਬਾਗ ਕਾਂਡ ਨੂੰ ਲੋਕ ਅਜੇ ਤੱਕ ਭੁਲਾ ਨਹੀਂ ਸਕੇ, ਪਰ ਹੁਣ ਬਰਤਾਨੀਆ ਦੀ ਪ੍ਰਧਾਨ ਮੰਤਰੀ ਥਰੇਸਾ ਮੇ ਵੱਲੋਂ ਉਸ ਘਟਨਾ ਤੇ ਅਫਸੋਸ ਜ਼ਾਹਰ ਕੀਤਾ ਗਿਆ। ਥਰੇਸਾ ਵੱਲੋਂ ਇਹ ਗੱਲ ਸੰਸਦ ਵਿੱਚ ਕਹੀ ਗਈ ਹੈ ਕਿ ਉਸ ਘਟਨਾ ਤੇ ਉਹਨਾਂ ਨੂੰ ਭਾਰੀ ਦੁੱਖ ਹੈ। ਪਰ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਫਿਲਹਾਲ ਬ੍ਰਿਟੇਨ ਸਰਕਾਰ ਨੇ ਇਸ ਘਟਨਾ ਤੇ ਇੱਕ ਵਾਰ ਵੀ ਮਾਫੀ ਨਹੀਂ ਮੰਗੀ। ਜਦੋਂ ਥਰੇਸਾ ਵੱਲੋਂ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਸੀ ਤਾਂ ਵਿਰੋਧੀ ਧਿਰ ਦੇ ਨੇਤਾ ਜੇਰਮੀ ਕੋਰਬਿਨ ਨੇ ਸਾਫ਼ ਤੇ ਸਪਸ਼ਟ ਤੌਰ ਤੇ ਮਾਫੀ ਮੰਗਣ ਦੀ ਗੱਲ ਆਖੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਲ 2010 ਤੋਂ 2016 ਤੱਕ ਰਹੇ ਬ੍ਰਿਟੇਨੀਆ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਨੇ ਵੀ 2013 'ਚ ਭਾਰਤ ਦੌਰਾ ਕੀਤਾ ਸੀ, ਜਿਸ ਦੌਰਾਨ ਉਹਨਾਂ ਨੇ ਇਸ ਘਟਨਾ ਨੂੰ ਬੇਹੱਦ ਸ਼ਰਮਸਾਰ ਦੱਸਿਆ ਸੀ, ਪਰ ਉਹਨਾਂ ਵੱਲੋਂ ਵੀ ਇਸ ਘਟਨਾ ਤੇ ਮਾਫੀ ਨਹੀਂ ਮੰਗੀ ਗਈ ਸੀ। ਤੁਹਾਨੂੰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸ਼ਨੀਵਾਰ ਨੂੰ ਜਲਿਆਂਵਾਲੇ ਬਾਗ ਕਾਂਡ ਦੀ 100ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। 13 ਅਪ੍ਰੈਲ 1919 ਨੂੰ ਬ੍ਰਿਟਿਸ਼ ਸੈਨਿਕਾਂ ਵੱਲੋਂ ਖੁੱਲ੍ਹੇਆਮ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ, ਜਿਸ ਵਿੱਚ 1000 ਤੋਂ ਵੱਧ ਲੋਕ ਸ਼ਹੀਦ ਹੋ ਗਏ ਸਨ।